ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Rk_numbardar boutique channel ਦੇ ਉੱਪਰ। ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਨਵਾਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਸਪੈਸ਼ਲ ਪਲੇਨ ਸੂਟ ਵਰਕ ਦੇ ਲਈ। ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਨੇ ਜਿਹੜੇ ਇਹ ਪਲੇਨ ਸੂਟ ਨੇ। ਨਵਾਂ ਨਵਾਂ ਫੈਬਰਿਕ ਹੈ, ਤੁਹਾਨੂੰ ਸਾਰਾ ਫੈਬਰਿਕ ਵੀ ਦੱਸਾਂਗੇ ਤੇ ਤੁਹਾਨੂੰ ਸਾਰੇ ਤਰ੍ਹਾਂ ਦੀ ਪ੍ਰਾਈਜ਼ ਵੀ ਦੱਸਾਂਗੇ ਸਾਰੇ ਸੂਟਾਂ ਦੀ। ਪਲੀਜ਼ ਆਪਣੀ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਜ਼ਰੂਰ ਦੇਖਿਆ ਕਰੋ। ਵਧੀਆ ਬ੍ਰਾਂਡਡ ਪੀਸ ਹੋਣਗੇ ਜੀ। ਜਿਨ੍ਹਾਂ ਭੈਣਾਂ ਨੇ ਵਰਕ ਕਰਵਾਉਣੇ ਨੇ ਕਿ ਸੂਟਾਂ ਤੇ ਹੈਂਡ ਵਰਕ ਕਰਵਾਉਣਾ, ਤੁਸੀਂ ਮਸ਼ੀਨ ਵਰਕ ਕਰਵਾਉਣਾ, ਆਰੀ ਵਰਕ, ਜੋ ਵੀ ਤੁਸੀਂ ਵਰਕ ਕਰਵਾਉਣਾ, ਆਪਣੇ ਕੋਲੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਕੋਲ ਵਰਕ ਕਰਵਾ ਸਕਦੇ ਹੋ। ਇਹ ਵਾਲੀ ਹੈਗੀ ਹੈ ਜੀ, ਪਹਿਲਾਂ ਜਿਹੜਾ ਸਟੱਫ ਦਿਖਾਇਆ ਤੁਹਾਨੂੰ ਬਰਬਰੀ ਸੀ, ਇਹ ਵਾਲੀ ਹੈਗੀ ਅੱਸੀ ਗ੍ਰਾਮ ਵਾਲੀ ਕਰੇਵ। ਅੱਸੀ ਗ੍ਰਾਮ ਕਰੇਵ ਦੇ ਇਹ ਵਾਲੇ ਕਲਰ ਨੇ, ਦੋਨੇ ਥਾਨਾਂ ਦੇ ਵਿੱਚ ਅੱਸੀ ਗ੍ਰਾਮ ਕਰੇਵ ਹੈ। ਇਹਦਾ ਪ੍ਰਾਈਜ਼ ਹੈਗਾ ਜੀ ਬਾਰਾਂ ਸੌ ਪੰਜਾਹ ਰੁਪਏ। ਪਲੇਨ ਸਟੱਫ ਦਾ ਬਾਰਾਂ ਸੌ ਪੰਜਾਹ ਰੁਪਏ ਪ੍ਰਾਈਜ਼ ਰਹੂਗਾ ਜੀ। ਤੁਸੀਂ ਕਿਸੇ ਵੀ ਕਲਰ ਦੇ ਉੱਤੇ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ। ਵਰਕ ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਇਹਦੇ ਉੱਤੇ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ। ਜੇ ਤੁਸੀਂ ਜਰੀ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਇਕੱਲਾ, ਮਸ਼ੀਨ ਵਰਕ ਵੀ ਜਰੀ ਦਾ ਕੰਮ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਵਧੀਆ ਉਹ ਵੀ ਵਰਕ ਕਰਵਾ ਸਕਦੇ ਹੋ। ਡਿਜ਼ਾਈਨ ਆਪਾਂ ਨੂੰ ਭੇਜ ਸਕਦੇ ਹੋ ਤੁਸੀਂ, ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦੇ ਨੇ ਜੀ। ਸੂਟ ਦੇ ਕਲਰ ਨੇ ਜਿਹੜੇ ਨਵੇਂ ਨਵੇਂ ਚਾਰਟ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਕਲਰ ਨੇ ਸਾਰੇ। ਅਤੇ ਜਿੰਨੇ ਵੀ ਆਪਾਂ ਕਰੇਵ ਦੇ ਵਿੱਚ ਕਲਰ ਹੈਗੇ ਨੇ ਤੁਹਾਨੂੰ ਸਾਰੇ ਦਿਖਾਉਂਦੇ ਹਾਂ। ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ, ਵਿਦਆਊਟ ਸਕਿੱਪ ਕੀਤੇ ਦੇਖਿਓ ਅਤੇ ਤੁਹਾਨੂੰ ਪ੍ਰਾਈਜ਼ ਨੇ ਜਿਹੜੇ ਸਾਰੇ ਚੰਗੀ ਤਰ੍ਹਾਂ ਸਮਝ ਆ ਜਾਣ ਅਤੇ ਫੈਬਰਿਕ ਬਾਰੇ ਵੀ ਜਿਹੜੀ ਤੁਹਾਨੂੰ ਜਾਣਕਾਰੀ ਹੈ ਪ੍ਰੋਪਰ ਮਿਲ ਸਕੇ। ਆਪਾਂ ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰਾਂ 'ਤੇ ਆਪਾਂ ਨੂੰ ਡੀ ਐਮ ਕਰ ਸਕਦੇ ਹੋ। ਜੋ ਆਪਣਾ ਸਕਰੀਨ ਦੇ ਉੱਪਰ ਨੰਬਰ ਹੈਗਾ, ਉਹਦੇ ਉੱਤੇ ਤੁਸੀਂ ਡੀ ਐਮ ਕਰ ਸਕਦੇ ਹੋ। ਆਪਣੇ ਕੋਲੋਂ ਡਿਜ਼ਾਈਨ ਤੁਸੀਂ ਭੇਜ ਸਕਦੇ ਹੋ ਜਾਂ ਆਪਣੇ ਵੀ ਡਿਜ਼ਾਈਨ ਬਹੁਤ ਸਾਰੇ ਸੂਟਾਂ ਦੇ ਪਾਏ ਹੁੰਦੇ ਨੇ ਵੀਡੀਓ ਦੇ ਵਿੱਚ, ਤੁਸੀਂ ਉਹਨਾਂ ਦੇ ਵਿੱਚੋਂ ਵੀ ਜਿਹੜੇ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਚਲੋ ਜੀ, ਹੁਣ ਤੁਹਾਨੂੰ ਪਤਾ ਹੀ ਹੈ ਵੀ ਦੇਖੋ ਵਿਆਹ ਸ਼ਾਦੀਆਂ ਦਾ ਅੱਗੇ ਸੀਜ਼ਨ ਹੈ, ਜੋ ਵੀ ਭੈਣਾਂ ਹੈਂਡ ਵਰਕ ਲਈ ਔਡਰ ਦਿੰਦੀਆਂ ਨੇ, ਉਹ ਸ਼ੁਰੂ ਹੋ ਗਿਆ ਹੈਂਡ ਵਰਕ ਦਾ ਕੰਮ। ਜਿਹੜਾ ਇਹ ਵਾਲਾ ਹੈਗਾ ਜੀ ਮਾਰਵਲ ਮਾਰਵਲ ਫੈਬਰਿਕ ਹੈ ਇਹ। ਜਿਹੜਾ ਇਹਦਾ ਪ੍ਰਾਈਜ਼ ਰਹੂਗਾ ਜੀ, ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਏ ਨੇ ਸਾਰਿਆਂ ਦੇ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਬਾਰਾਂ ਸੌ ਪੰਜਾਹ, ਕਿਉਂਕਿ ਵਧੀਆ ਕੁਆਲਿਟੀ ਦੀ ਫੈਬਰਿਕ ਰਹੂਗੀ ਜੀ, ਬਹੁਤ ਹੀ ਵਧੀਆ ਫੈਬਰਿਕ ਹੈ ਅਤੇ ਆਪਾਂ ਜਿਹੜਾ ਪ੍ਰਾਈਜ਼ ਉਹ ਵੀ ਬਿਲਕੁਲ ਜੈਨੂਅਨ ਹੈ। ਇਹਦੇ ਵਿੱਚ ਜਿਹੜੇ ਕਲਰ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਵਿੱਚ ਡਾਰਕ ਵੀ ਕਲਰ ਨੇ ਅਤੇ ਲਾਈਟ ਵੀ ਹੈਗੇ ਨੇ। ਤੁਸੀਂ ਡਾਰਕ ਕਲਰ ਪਸੰਦ ਕਰਦੇ ਹੋ, ਤੁਸੀਂ ਉਹ ਵੀ ਲੈ ਸਕਦੇ ਹੋ, ਲਾਈਟ ਕਲਰ ਵੀ ਇਹਦੇ ਵਿੱਚ ਹੈਗੇ ਨੇ। ਆਪਾਂ ਜਾ ਸਾਰੇ ਤਰ੍ਹਾਂ ਦੇ ਕਲਰ ਨੇ ਜਿਹੜੇ ਤੁਹਾਨੂੰ ਸ਼ੋਅ ਕਰ ਦਿੱਤੇ ਨੇ। ਤੁਸੀਂ ਜਲਦੀ ਜਲਦੀ ਪਸੰਦ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਇਹਦੇ ਵਿੱਚ ਦੇਖੋ ਹੈਗਾ ਜੀ ਵਾਈਟ ਕਲਰ, ਕਰੀਮ ਕਲਰ।
ਸਾਰੇ ਹੀ ਜਿਹੜੇ ਫੈਬਰਿਕ ਨੇ ਜੀ, ਨਿਊ ਚਾਰਟ ਹੈ, ਨਿਊ ਫੈਬਰਿਕ ਹੈ। ਕਲਰ ਵੀ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਨੇ। ਜਿਹੜਾ ਇਹ ਵਾਲਾ ਫੈਬਰਿਕ ਹੈ ਜੀ, ਇਹ ਹੈਗਾ ਮੈਜੈਲੋ ਸਿਲਕ, ਮਜੈਲੋ ਸਿਲਕ ਫੈਬਰਿਕ ਹੈ ਜੀ। ਇਹਦਾ ਪ੍ਰਾਈਜ਼ ਵੀ ਤੁਹਾਨੂੰ ਸੇਮ ਹੀ ਰਹੂਗਾ, ਬਾਰਾਂ ਸੌ ਪੰਜਾਹ। ਇਹ ਜਿਹੜਾ ਫੈਬਰਿਕ ਇਹਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਵੱਟਾਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ। ਸਿਲਕ ਫੈਬਰਿਕ ਬਹੁਤ ਸੋਹਣਾ ਹੈਗਾ, ਛਿੱਜਦਾ ਛਣਦਾ ਨਹੀਂ ਹੈਗਾ ਅਤੇ ਆਪਾਂ ਇਹ ਫੈਬਰਿਕ ਹੈ ਜਿਹੜਾ ਯੂਜ਼ ਕੀਤਾ। ਤੁਸੀਂ ਇਹਨਾਂ ਦੇ ਵਿੱਚ ਕਲਰ ਜਿਹੜੇ ਚੈੱਕ ਕਰ ਸਕਦੇ ਹੋ। ਤੁਸੀਂ ਕਲਰ ਹੈ ਜੇ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਾਂ ਨੂੰ ਆਰਡਰ ਬੁੱਕ ਕਰ ਸਕਦੇ ਹੋ। ਭੁਪਿੰਦਰਾ ਕੰਪਨੀ ਦਾ ਇਹ ਵਾਲਾ ਹੈਗਾ ਜੀ ਫੈਬਰਿਕ ਰਹੂਗਾ ਅਤੇ ਇਹਦੇ ਵਿੱਚ ਜਿਹੜੇ ਕਲਰ ਨੇ ਉਹ ਤੁਸੀਂ ਦੇਖ ਹੀ ਸਕਦੇ ਹੋ, ਉਹ ਤੁਹਾਡੇ ਸਾਹਮਣੇ ਨੇ। ਕਲਰ ਨੇ ਇਹਦੇ ਵਿੱਚ ਡਾਰਕ ਵੀ ਨੇ ਅਤੇ ਲਾਈਟ ਵੀ ਕਲਰ ਹੈਗੇ ਨੇ ਜੀ, ਤੁਸੀਂ ਜੋ ਵੀ ਪਸੰਦ ਕਰਦੇ ਹੋ। ਮਜੈਲੋ ਸਿਲਕ ਇਸ ਸਟੱਫ ਦਾ ਨਾਮ ਹੈ। ਦੇਖੋ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਈਏ, ਇਹਦੇ ਵਿੱਚ ਇਸ ਤਰ੍ਹਾਂ ਨਾ ਵੱਟਾਂ ਜਿਹੀਆਂ ਬਣੀਆਂ ਹੋਈਆਂ ਨੇ। ਮਜੈਲੋ ਸਿਲਕ ਭੁਪਿੰਦਰਾ ਕੰਪਨੀ ਦਾ ਹੀ ਸਟੱਫ ਹੈ। ਤੁਹਾਨੂੰ ਇੱਕ ਵਾਰ ਆਪਾਂ ਸਾਰੇ ਕਲਰ ਦੁਬਾਰਾ ਤੋਂ ਸ਼ੋਅ ਕਰ ਦਿੰਦੇ ਹਾਂ। ਕਲਰ ਚੈੱਕ ਕਰਦੇ ਜਾਓ ਤੁਸੀਂ, ਕਲਰ ਨੇ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਅਤੇ ਅਗਲਾ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਹੋਰ ਸਟੱਫ ਦੇ ਵਿੱਚ। ਅਤੇ ਅਗਲਾ ਫੈਬਰਿਕ ਹੈਗਾ ਜਿਹੜਾ ਇਹ ਵਾਲਾ। ਦੇਖੋ, ਪਹਿਲਾਂ ਤੁਸੀਂ ਇਹਦੀ ਕਲਰ ਚੈੱਕ ਕਰੋ ਜੀ, ਉਸ ਤੋਂ ਬਾਅਦ ਤੁਹਾਨੂੰ ਆਪਾਂ ਇਹਦਾ ਫੈਬਰਿਕ ਦਾ ਜਿਹੜਾ ਨਾਮ ਹੈਗਾ ਜੀ ਸੰਧਿਆਰਾ ਸਿਲਕ, ਸੰਧਿਆਰਾ ਸਿਲਕ ਭੁਪਿੰਦਰਾ ਕੰਪਨੀ ਦਾ। ਇਹ ਵੀ ਇਹ ਵੀ ਜਿਹੜਾ ਬ੍ਰੈਂਡ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਥੋੜ੍ਹਾ ਥੋੜ੍ਹਾ ਦੇਖਣ ਦੇ ਵਿੱਚ ਕਰੇਪ ਵਾਂਗੂ ਲੱਗਦਾ, ਪਰ ਇਹਦੇ ਵਿੱਚ ਸ਼ਾਈਨਿੰਗ ਹੈ, ਇਹਦੇ ਵਿੱਚ ਸ਼ਿਮਰ ਵਾਂਗੂ ਹਲਕੀ ਫੁਲਕੀ ਸ਼ਾਈਨਿੰਗ ਹੈ। ਜਿਹੜੇ ਇਹਦੇ ਕਲਰ ਨੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਜਿਹੜਾ ਇਹ ਪ੍ਰਾਈਜ਼ ਹੈ ਇਹਦੀ ਜੀ, ਪ੍ਰਾਈਸ ਤੁਹਾਨੂੰ ਤੁਹਾਨੂੰ ਇੱਕੋ ਹੀ ਪ੍ਰਾਈਜ਼ ਦੇ ਵਿੱਚ ਸਾਰੇ ਸੂਟ ਮਿਲਣਗੇ, ਬਾਰਾਂ ਸੌ ਪੰਜਾਹ। ਅਤੇ ਲਓ ਜੀ, ਇਹਨਾਂ ਦੇ ਕਲਰ ਚੈੱਕ ਕਰੋ ਤੁਸੀਂ। ਕਲਰ ਜਿਹੜੇ ਹੈਗੇ ਨੇਗੇ ਸਾਰੇ ਤੁਹਾਡੇ ਅੱਗੇ ਨੇਗੇ। ਇਹਦੇ ਵਿੱਚ ਵੀ ਲਾਈਟ ਡਾਰਕ ਕਲਰ ਦਾ ਚਾਰਟ ਹੈਗਾ। ਜਿਹੜੀ ਕਲਰ ਫੋਨ ਦੇ ਵਿੱਚ ਸੇਮ ਤੁਹਾਨੂੰ ਦਿਖ ਰਹੇ ਨੇ, ਸੇਮ ਕਲਰ ਇਹ ਰੀਅਲ ਦੇ ਵਿੱਚ ਨੇ। ਤੁਸੀਂ ਸਾਰੇ ਚੈੱਕ ਕਰਦੇ ਜਾਓ। ਸਟੱਫ ਹੈ ਜਿਹੜਾ ਨਿਊ ਹੈ ਅਤੇ ਕਲਰ ਵੀ ਜਿਹੜੇ ਹੈਗੇ ਨੇ ਨਿਊ ਨੇਗੇ। ਤੁਸੀਂ ਹੈਂਡ ਵਰਕ ਕਰਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਭੇਜ ਕੇ ਦੱਸ ਸਕਦੇ ਹੋ। ਚਲੋ ਜੀ, ਜਿਹੜਾ ਅਗਲਾ ਫੈਬਰਿਕ ਹੈ ਇਹਦੇ ਵਿੱਚ ਨਾ ਹਲਕਾ ਫੁਲਕਾ ਜਿਹਾ ਚੈੱਕ ਬਣਿਆ ਹੋਇਆ ਹੈ, ਔਰਗੈਂਜਾ ਜਿਹਾ ਟਾਈਪ ਤੇ ਫੈਬਰਿਕ ਹੈ। ਇਹਦੇ ਵਿੱਚ ਚੈੱਕ ਬਣਿਆ ਹੋਇਆ ਥੋੜ੍ਹਾ ਥੋੜ੍ਹਾ ਜਿਹਾ। ਇਹਦੇ ਵਿੱਚ ਦੇਖੋ ਤੁਸੀਂ, ਇੱਕ ਹੈਗਾ ਸਕਾਈ ਬਲੂ ਕਲਰ, ਇੱਕ ਗੋਲਡਨ ਕਲਰ, ਮਹਿੰਦੀ ਕਲਰ, ਇੱਕ ਗੋਲਡਨ ਕਲਰ ਅਤੇ ਇੱਕ ਹੈਗਾ ਜੀ ਲਵੈਂਡਰ ਕਲਰ। ਚਾਰੋਂ ਕਲਰ ਨੇ ਜਿਹੜੇ ਲਾਈਟ ਨੇ, ਕਲਰ ਵੀ ਬਹੁਤ ਸੋਹਣੇ ਨੇ, ਨਵੇਂ ਨੇ ਵੀ ਕਲਰ। ਤੁਸੀਂ ਇਹਨਾਂ ਦਾ ਪ੍ਰਾਈਜ਼ ਵੀ ਜਿਹੜਾ ਰਹੂਗਾ ਜੀ ਸੇਮ ਰਹੂਗਾ। ਇਹਨਾਂ ਫੈਬਰਿਕ ਦਾ ਪ੍ਰਾਈਜ਼ ਹੈ ਜਿਹੜਾ ਸੇਮ ਬਾਰਾਂ ਸੌ ਪੰਜਾਹ ਹੀ ਰਹੂਗਾ। ਅਤੇ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੇ ਕੋਲੋਂ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ।
ਆਪਣਾ ਦਿੱਤਾ ਗਿਆ ਸਕਰੀਨ ਤੇ ਨੰਬਰ ਹੈ ਜਿਹੜਾ, ਜਿਹਤੇ ਤੁਸੀਂ WhatsApp message ਕਰਕੇ ਆਪਾਂ ਨੂੰ ਦੱਸ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਤੇ ਮੈਂ ਅੱਜ ਆਪਾਂ ਤੁਹਾਨੂੰ ਜਿਹੜਾ ਦਿਖਾਇਆ ਸਾਰਾ ਪਲੇਨ ਫੈਬਰਿਕ ਹੈ, ਤੇ ਆਪਾਂ ਤੁਹਾਨੂੰ ਹੋਰ ਫੈਬਰਿਕ, ਵਰਕ ਵਾਲੇ ਫੈਬਰਿਕ ਜਿਹੜੇ ਤੁਹਾਨੂੰ ਆਪਾਂ ਵਰਕ ਹੋ ਕੇ ਆਉਂਦੇ ਨੇ ਸੂਟ, ਉਹ ਵੀ ਦਿਖਾਉਂਦੇ ਆ। ਇਹ ਵਾਲੇ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਜਿਵੇਂ ਯੈਲੋ ਸਿਲਕ, ਉਹਦੇ ਕਲਰ ਨੇਗੇ। ਜਿਹੜੀਆਂ ਭੈਣਾਂ ਆਪਣੇ ਨੰਬਰਦਾਰ ਬਲੌਗ ਚੈਨਲ ਵਾਲੀ ਵੀਡੀਓ ਨੂੰ ਦੇਖਦੇ ਨੇ, ਉਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਹ ਨੰਬਰਦਾਰ ਬਲੌਗ ਚੈਨਲ ਵਾਲਿਆਂ ਦਾ ਦੂਸਰਾ ਚੈਨਲ ਹੈ ਆਰ ਕੇ ਨੰਬਰਦਾਰ ਬੁਟੀਕ। ਸੋ ਆਪਣਾ ਬੁਟੀਕ ਹੁਣ ਜਿਹੜਾ ਰੈਡੀ ਹੋਣ ਜਾ ਰਿਹਾ ਹੈ, ਤੇ ਉਸ ਤੋਂ ਬਾਅਦ ਆਪਾਂ ਜਿਹੜੇ ਤੁਹਾਨੂੰ ਨਿਊ ਨਿਊ ਡਿਜ਼ਾਈਨ ਕਲਰਾਂ ਦੇ ਵਿੱਚ ਨਵਾਂ ਨਵੇਂ ਫੈਬਰਿਕ ਤੁਹਾਨੂੰ ਸ਼ੋਅ ਕਰਿਆ ਕਰਾਂਗੇ। ਚਲੋ ਜੀ, ਹੁਣ ਹੈਂਡ ਦਾ ਆਪਣੀ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।